Preview.
Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਟਾਲਾ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਐਮਐਮਐਮਪੀ ਪੰਜਾਬ ਏ ਦੀ ਮੀਟਿੰਗ ਤੇ ਕਹਿੰਦਾ ਬਟਾਲਾ ਜੀਟੀ ਰੋਡ ਅੰਮ੍ਰਿਤਸਰ ਡੀਲਕਸ ਪੁਲੀ ਬਟਾਲਾ ਵਿਖੇ ਹੋਈ, ਜਿਸ ਨੂੰ ਸੰਬੋਧਨ ਕਰਦਿਆਂ ਯੂਨੀਅਨ ਦੇ ਮਾਝਾ ਜ਼ੋਨ ਦੇ ਇੰਚਾਰਜ ਮਨਜੀਤ ਰਾਜ ਬਟਾਲਾ ਕੀ ਕਿਹਾ, ਆਪ ਹੀ ਤੁਸੀਂ ਸੁਣੋ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਐਮਐਮਪੀ ਵੱਲੋਂ ਦਫ਼ਤਰ ਬਟਾਲਾ ਦੇ ਵਿੱਚ ਸਾਡੇ ਸਾਥੀ ਜਿਹੜੇ ਆਗੂ ਸਾਹਿਬਾਨ ਨੇ, ਕੁਝ ਵਰਕਰ ਨੇ, ਸਾਡੇ ਦਫ਼ਤਰ ਦੇ ਵਿੱਚ ਕਾਫੀ ਵੱਡੀ ਮੀਟਿੰਗ ਹੋਈ, ਜਿਸ ਵਿੱਚ ਮਜ਼ਦੂਰਾਂ ਨੇ, ਭੈਣਾਂ ਨੇ, ਗਰੀਬਾਂ ਨੇ ਕਿਹਾ ਕਿ ਅਸੀਂ ਕਿਸ਼ਤਾਂ ਮਾਈਕਰੋ ਫਾਈਨੈਂਸ ਕੰਪਨੀਆਂ ਦੀਆਂ ਨਹੀਂ ਭਰ ਸਕਦੀਆਂ, ਪਰ ਵੱਖ-ਵੱਖ ਡੀਸੀਆਂ ਤੱਕ, ਭਗਵੰਤ ਮਾਨ ਤੱਕ ਪਹੁੰਚ ਕਰਨ ਦੇ ਬਾਵਜੂਦ ਸਾਨੂੰ ਲਿਖਤੀ ਮਿਲਿਆ ਜੀ ਵੀ ਔਰਤਾਂ ਨਾਲ ਕੰਪਨੀਆਂ ਵਾਲੇ ਦੁਰਵਿਵਹਾਰ ਨਹੀਂ ਕਰ ਸਕਦੇ, ਜਬਰੀ ਕਿਸ਼ਤਾਂ ਨਹੀਂ ਮੰਗ ਸਕਦੇ, ਘਰਾਂ ਦੇ ਵਿੱਚ 9 ਤੋਂ 5 ਵਜੇ ਤੱਕ ਜਾਣਗੇ, ਛੁੱਟੀ ਵਾਲੇ ਦਿਨ ਨਹੀਂ ਜਾਣਗੇ। ਪਰ ਕੰਪਨੀ ਵਾਲਿਆਂ ਦਾ ਦੁਰਵਿਵਹਾਰ ਵੀ ਜਾਰੀ ਹੈ, ਕਿਸ਼ਤਾਂ ਮੰਗਣ ਜਬਰੀ ਵੀ ਜਾਂਦੇ ਨੇ। ਇਹ ਧੱਕੇਸ਼ਾਹੀ, ਕਿਉਂਕਿ ਸਰਕਾਰ ਜਿਹੜੀ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ, ਇੱਕ ਤਾਂ ਪੰਜਾਬ ਦੇ ਵਿੱਚ ਨਸ਼ੇ ਨੇ ਇੰਨੀ ਕੁ ਜ਼ਿਆਦੀ ਲਾਹਨਤ ਪਾਤੀ ਆ, ਇੱਕ ਸਰਕਾਰ ਨੇ ਕੋਈ ਵੀ ਇਹੋ ਜਿਹਾ ਉਪਰਾਲਾ ਨਹੀਂ ਕੀਤਾ ਜਿਹਦੇ ਵਿੱਚ ਗਰੀਬਾਂ ਨੂੰ ਸਹੂਲਤਾਂ ਮਿਲਣ। ਗਰੀਬ ਲੋਕ ਦਿਨੋਂ ਦਿਨ ਗਰੀਬ ਹੋ ਰਹੇ ਨੇ, ਅਮੀਰ ਬੰਦਾ ਦਿਨੋਂ ਦਿਨ ਅਮੀਰ ਹੋ ਰਿਹਾ। ਪਰ ਲਾਹਨਤ ਇਹੋ ਜਿਹੀਆਂ ਸਰਕਾਰਾਂ ਦੇ ਜਿਨ੍ਹਾਂ ਨੂੰ ਇਸ ਵਕਤ ਪੂਰੇ ਪੰਜਾਬ ਦੀਆਂ ਔਰਤਾਂ ਜਿਹੜੀਆਂ ਨੇ ਸੜਕਾਂ ਤੇ ਨੇ। ਅਸੀਂ ਮੰਗ ਕਰਦੇ ਹਾਂ ਕਿ ਮਾਈਕਰੋ ਫਾਈਨੈਂਸ ਕੰਪਨੀਆਂ ਦਾ ਕਰਜ਼ਾ ਮਾਫ ਕਰੋ, ਜਿਵੇਂ ਕਾਰਪੋਰੇਟ ਘਰਾਣੇ ਦਾ ਕਰਜ਼ਾ ਮਾਫ ਹੁੰਦਾ, ਜਿਵੇਂ ਕਿਸਾਨਾਂ ਦਾ ਕਰਜ਼ਾ ਮਾਫ ਹੁੰਦਾ, ਇਹ ਗਰੀਬ ਔਰਤਾਂ ਦਾ ਵੀ ਕਰਜ਼ਾ ਮਾਫ ਹੋਣਾ ਚਾਹੀਦਾ। ਜੇ ਦੁਰਵਿਵਹਾਰ ਕੰਪਨੀਆਂ ਵਾਲਿਆਂ ਦਾ ਜਾਰੀ ਰਿਹਾ ਤੇ ਅਸੀਂ ਜਿਹੜਾ ਮਰਨ ਵਰਤ ਵੀ ਰੱਖ ਸਕਦੇ ਹਾਂ, ਅਸੀਂ ਭੁੱਖ ਹੜਤਾਲ ਵੀ ਰੱਖ ਸਕਦੇ ਹਾਂ। ਸਾਡਾ ਰਾਈਟ ਹੈ ਜੋ ਅਸੀਂ ਜਮਹੂਰੀ ਹੱਕਾਂ ਲਈ ਜਿੰਨਾ ਚਿਰ ਤੱਕ ਕਰਜ਼ਾ ਨਹੀਂ ਮਾਫ ਹੁੰਦਾ, ਓਨਾ ਚਿਰ ਤੱਕ ਲੜਾਂਗੇ, ਭਾਵੇਂ ਸਰਕਾਰ ਦੀ ਸਾਡੇ ਕੋਲ ਇੱਟ ਨਾਲ ਇੱਟ ਕਿਉਂ ਨਾ ਖੜਕਾਉਣੀ ਪਏ। ਧੰਨਵਾਦ। ਜੈ ਭੀਮ, ਜੈ ਭਾਰਤ।